ਆ ਦੇਖੋ, ਪਾੜ ਗਿਆ, ਪਾੜ ਗਿਆ, ਪਾੜ ਗਿਆ। ਲਓ ਜੀ, ਇਹ ਗੱਦਾ ਨਹੀਂ ਬਚਦਾ, ਇਹ ਗੱਦਾ ਜ਼ਰੂਰ ਪਾੜ ਜਾਣਾ। ਗੱਦਾ ਪਾੜ ਗਿਆ, ਗਰੰਟੀ ਇਸ ਚੀਜ਼ ਦੀ। ਇਹ ਜਿਹੜੇ ਵੱਡੇ ਦਾਅਵੇ ਕਰਦੇ ਸੀ, ਕਹਿੰਦੇ ਸਾਡੇ ਗੱਦਿਆਂ ਨੂੰ ਹੋਣਾ ਕੁਛ ਨਹੀਂ, ਇਹ ਵੀ ਅੱਜ ਆਪਾਂ ਚੈੱਕ ਕਰ ਲੈਣਾ।
ਜਿੱਦਾਂ ਹੁਣ ਆਹ ਗੱਦਾ ਹੈ, ਇਹ ਅਸੀਂ ਲੇਟੈਕਸ ਮੈਟਰਸ ਕਹਿੰਦੇ ਇਹਨੂੰ, Latex quality.
ਜੀ।
ਹੁਣ ਦੇਖੋ, ਅਸੀਂ ਇਹਦੇ ਉੱਤੇ ਅੰਡਾ ਸਿੱਟਿਆ, ਆਹ ਅੰਡਾ ਸਿੱਟਿਆ, ਇਹਦੀ ਜੰਪਿੰਗ ਦੇਖੋ ਕਿੱਦਾਂ ਦੀ ਹੈ।
ਹੂੰ ਹੂੰ
ਇਹਦੀ ਨਾ ਵਿੱਚ ਸਟਰੈਂਥ ਬੋਲਦੀ ਹੈ। ਹੁਣ ਇਹਦੀ ਦੇਖੋ, ਇਹਦੀ ਪਾਵਰ ਦੇਖੋ ਕਿੱਦਾਂ ਦੀ ਹੈ।
ਜੀ।
ਇਹ ਚੀਜ਼ ਹੀ ਅਲੱਗ ਹੈ।
ਇਹਦੇ ਜਿੱਥੇ ਆਂਡਾ ਡਿੱਗਦਾ ਉੱਥੇ ਹੀ ਬੈਠ ਜਾਂਦਾ।
ਉੱਥੇ ਜਾ ਕੇ ਇਹ ਬੈਠਦਾ ਨਹੀਂ ਹੈ ਜੀ। ਜਿਨ੍ਹਾਂ ਨੂੰ ਨਰਵਸ ਦੀ ਪ੍ਰੋਬਲਮ ਹੈ, ਨਾੜੀਆਂ ਦੀ, ਜਾਂ ਜਿਹਨੂੰ ਸੌਫਟ ਗੱਦੇ ਚਾਹੀਦੇ ਹੈ, ਇਹ ਉਹਨਾਂ ਲਈ ਚੀਜ਼ ਬਣੀ ਹੋਈ ਹੈ। ਆਹ ਦੇਖੋ, ਤੁਸੀਂ ਹੱਥ ਰੱਖਿਆ, ਆਹ ਦੇਖੋ ਹੱਥ ਦਾ ਡਿਜ਼ਾਈਨ ਬਣ ਗਿਆ ਇਹਦੇ ਉੱਪਰ।
ਜੀ ਜੀ।
ਇਹਨੂੰ ਅਸੀਂ ਪਿਓਰ ਲੇਟੈਕਸ ਕਹਿੰਦੇ ਹਾਂ।
ਦੇਖੋ, ਬਾਜ਼ਾਰ 'ਚ 4000 ਤੋਂ ਘੱਟ ਕਿਸੇ ਨੇ ਜੋੜੀ ਨਹੀਂ ਦੇਣੀ ਤੁਹਾਨੂੰ। ਫੈਕਟਰੀ ਦੇ ਵਿੱਚ ਸਿਰਫ 1850, 1850 ਰੁਪਏ ਦੀ ਗੱਦਿਆਂ ਦੀ ਜੋੜੀ ਫੁੱਲੀ ਪੈਕ ਕਰਕੇ ਦੇ ਦੇਣੀ ਆ।
ਸਰ, 1850 ਦੀ ਲੈ ਲਓ, 2400 ਦੀ ਲੈ ਲਓ, 2800 ਦੀ ਲੈ ਲਓ, 3600 ਦੀ ਲੈ ਲਓ, ਉਸ ਤੋਂ ਬਾਅਦ ਅੱਗੇ 5200 ਦੀ ਲੈ ਲਓ, 4600 ਦੀ ਲੈ ਲਓ।
ਜਿਹੜਾ ਬਾਜ਼ਾਰ 'ਚ 20,000 22,000 ਰੁਪਏ ਦਾ ਬੈੱਡ ਆ, ਇੱਥੋਂ 12,000 ਰੁਪਏ 'ਚ ਲੈ ਜਾਓ ਬੈੱਡ। ਆ ਵੀ 12,000 'ਚ ਲੈ ਜਾਓ, ਇਹ ਵੀ 12,000 ਚ ਲੈ ਜਾਓ। ਇੱਧਰ ਦੇਖੋ, ਇਹ ਵੀ ਤੁਸੀਂ 12,000 ਚ ਲੈ ਜਾਓ। 7 ਸੀਟਰ ਸੋਫਾ ਤੁਸੀਂ ਚੈੱਕ ਕਰ ਲਓ, ਬਾਜ਼ਾਰ ਦੇ ਵਿੱਚ 35,000 ਰੁਪਈਆ, ਇੱਥੇ ਤੁਹਾਨੂੰ ਸਿਰਫ 18,500 ਰੁਪਏ ਦੇ ਵਿੱਚ ਮਿਲ ਜਾਣਾ। ਉਹ ਤੁਸੀਂ ਛੋਟੀਆਂ ਅਲਮਾਰੀਆਂ ਲੈਣੀਆਂ, ਉਹ ਵੀ ਤੁਹਾਨੂੰ ਮਿਲ ਜਾਣੀਆਂ, ਸ਼ੂ ਰੈਕ ਵੀ ਮਿਲ ਜਾਣੇ ਆ, ਡਾਈਨਿੰਗ ਟੇਬਲ ਵੀ ਮਿਲ ਜਾਣੇ ਆ। ਚਲੋ ਜੀ, ਪਿਛਲੀ ਵਾਰੀ ਮੈਂ ਲੈ ਕੇ ਆਇਆ ਸੀ 8000 ਕਿਲੋ ਦੀ ਕਰੇਨ, ਅੱਜ ਆਪਾਂ ਲੈ ਆਏ ਆ 15,000 ਕਿਲੋ ਦੀ ਕਰੇਨ ਲੈ ਕੇ ਪਹੁੰਚੇ ਆ Comfiwell Mattress Jalandhar ਗੱਦਿਆਂ ਦੀ ਫੈਕਟਰੀ 'ਚ। ਇਹ ਕਹਿੰਦੇ ਅਸੀਂ ਗੱਦੇ ਵੀ ਸਸਤੇ ਦੇਣੇ ਆ, ਦੇਣੇ ਵੀ ਵਧੀਆ ਕੁਆਲਿਟੀ ਦੇ ਆ। ਬਾਊ ਜੀ, ਮੇਰੀ ਗੱਲ ਸੁਣ ਲਓ, ਚੈਲੰਜ ਤੁਸੀਂ ਵੱਡਾ ਕਰ ਰਹੇ ਹੋ। ਪਿਛਲੀ ਵਾਰੀ 8000 ਕਿਲੋ ਸੀ, ਐਤਕੀ 15,000 ਕਿਲੋ ਦੀ ਕਰੇਨ ਲਿਆਇਆ ਮੈਂ।
ਜੀ
ਗੱਦਿਆਂ ਦੇ ਉੱਤੇ ਚਾੜ ਰਹੇ ਆ, ਗਾਰੰਟੀ ਲੈਂਦੇ ਹੋ ਗੱਦੇ ਦੀ ਕੁਆਲਿਟੀ ਦੀ?
ਬਿਲਕੁਲ ਜੀ, ਤੁਸੀਂ 15,000 ਕਿਲੋ ਕਹਿੰਦੇ, ਮੈਂ ਕਹਿੰਦਾ 20,000 ਕਿਲੋ ਲੈ ਆਓ। ਇੱਕ ਗੱਦਾ ਵੀ ਪਾੜ ਗਿਆ, ਬਹਿ ਗਿਆ, ਜਿੰਨੇ ਵਿਊਵਰਸ ਹੋਣਗੇ ਸਾਰਿਆਂ ਨੂੰ ਇੱਕ ਇੱਕ ਜੋੜਾ ਫ੍ਰੀ ਦਊਂਗਾ।
ਦੇਖੋ, ਪਹਿਲਾਂ 8000 ਸੀ, ਹੁਣ 15,000 ਕਿਲੋ, ਮਤਲਬ ਡਬਲ ਹੋ ਗਿਆ ਭਾਰ।
ਮੈਂ ਕਿਹਾ ਡਨ ਜੀ, ਮੈਂ ਕਿਹਾ ਡਨ ਜੀ ਡਨ, ਤੁਸੀਂ ਕਰਕੇ ਦੇਖੋ।
ਇਹ ਲੱਭਣਾ ਕੁਛ ਨਹੀਂ ਗੱਦਿਆਂ ਦਾ। ਚੜਾ ਲਿਆ ਜੀ।
ਚਲੋ
ਚਲੋ ਜੀ, ਕਰੇਨ ਤੁਰ ਪਈ ਆ। ਆ ਚੈੱਕ ਕਰ ਲਓ ਗੱਦਿਆਂ ਦੀ ਕੁਆਲਿਟੀ, ਗੱਦਿਆਂ ਦੀ ਕੁਆਲਿਟੀ ਆਪਾਂ ਚੈੱਕ ਕਰ ਲੈਣੀ ਆ। ਦੇਖੋ, 15,000 ਕੁਇੰਟਲ ਦੀ ਕਰੇਨ ਜਿਹੜੀ ਕਿ ਅਸੀਂ ਗੱਦਿਆਂ ਦੇ ਚਾੜ ਰਹੇ ਹਾਂ, ਹੁਣੇ ਪਤਾ ਲੱਗ ਜਾਣੀ ਆ ਕੁਆਲਿਟੀ ਕੀ ਆ। ਆ ਦੇਖੋ, ਪਾੜ ਗਿਆ, ਪਾੜ ਗਿਆ, ਪਾੜ ਗਿਆ। ਲਓ ਜੀ, ਇਹ ਗੱਦਾ ਨਹੀਂ ਬਚਦਾ, ਇਹ ਗੱਦਾ ਜ਼ਰੂਰ ਪਾੜ ਜਾਣਾ। ਗੱਦਾ ਪਾੜ ਗਿਆ, ਗਰੰਟੀ ਇਸ ਚੀਜ਼ ਦੀ। ਇਹ ਜਿਹੜੇ ਵੱਡੇ ਦਾਅਵੇ ਕਰਦੇ ਸੀ, ਕਹਿੰਦੇ ਸਾਡੇ ਗੱਦਿਆਂ ਨੂੰ ਹੋਣਾ ਕੁਛ ਨਹੀਂ, ਇਹ ਵੀ ਅੱਜ ਆਪਾਂ ਚੈੱਕ ਕਰ ਲੈਣਾ। ਦੇਖੋ, 15,000 ਕੁਇੰਟਲ, 15,000 ਕਿਲੋ ਦੀ ਆ ਦੇਖੋ ਕਰੇਨ ਲੰਘ ਗਈ, ਗੱਦੇ ਪਾਟ ਗਏ, ਪਾਟ ਗਏ, ਪਾਟ ਗਏ। ਇਹ ਆ ਦੇਖੋ, ਪਿਛਲਾ ਟਾਇਰ ਵੀ ਚਾੜਦਾ ਗੱਦੇ ਦੇ ਉੱਤੇ ਦੀ। ਦੇਖੋ, ਗੱਦਿਆਂ ਦਾ ਬਚਣਾ ਕਹਿੰਦੇ ਕੁਛ ਨਹੀਂ ਹੈਗਾ। ਬਹੁਤ ਹੈਵੀ ਭਾਰ ਪਾਤਾ ਗੱਦਿਆਂ ਦੇ ਉੱਤੇ, ਇਹ ਵੀ ਆਪਾਂ ਦੇਖ ਲੈਂਦੇ ਹੈਗੇ ਆ। ਲਓ ਜੀ, ਆਪਾਂ ਹੁਣ ਚੈੱਕ ਕਰ ਲੈਂਦੇ ਆ। ਬਾਊ ਜੀ ਆ ਜਾਓ, ਹੁਣ ਦੇਖ ਲਓ, ਪਾੜ ਕੇ ਪਾੜ ਕੇ ਮੈਨੂੰ ਤਾਂ ਲੱਗਦਾ ਇਹ
ਹੁਣ ਦੱਸੋ ਜੀ ਕਿੱਥੋਂ ਪਾਟੇ ਹੈ, ਕੀ ਹੋਇਆ ਹੈ?
ਇਹਨਾਂ ਦਾ ਕੁਝ ਵੀ ਨਹੀਂ ਹੋਇਆ ਜੀ।
ਹਲੇ ਰੁਕੋ, ਇੱਕ ਗੱਲ ਛੱਡੋ, ਇੱਕ ਵਾਰੀ ਕੱਢੀ ਨਾ, ਹੁਣ ਦੁਬਾਰਾ ਕੱਢ ਦਿੰਦੇ।
ਹਾਂਜੀ, ਲਓ ਜੀ ਬਾਈ, ਲੈ ਕੇ ਆ ਦੁਬਾਰੀ, ਦੁਬਾਰੀ ਆਪਾਂ ਦੇਖ ਲੈਂਦੇ ਆ ਕਿੱਦਾਂ ਇਹਦਾ ਹੁੰਦਾ।
ਲੈ ਆਓ, ਦੇਖ ਲਓ,
ਆ ਲਓ, ਲਓ ਜੀ, ਦੁਬਾਰੀ ਭਾਰਤੀ ਆ। ਪੂਰੇ ਇੰਡੀਆ 'ਚ ਕਿਸੇ ਨੇ ਗਾਰੰਟੀ ਨਹੀਂ ਲੈਣੀ ਗੱਦਿਆਂ ਦੀ, ਕਿਸੇ ਨੇ ਗਾਰੰਟੀ ਨਹੀਂ ਲੈਣੀ।
ਫੀਲ ਨਾ ਕਰ।
ਇੱਥੇ ਤੁਹਾਨੂੰ ਅਸੀਂ ਦਿਖਾ ਰਹੇ ਆ, ਹੈਵੀ ਹੈਵੀ ਕ੍ਰੇਨ ਚਾੜ ਦਿੱਤੀ ਆ ਗੱਦਿਆਂ ਦੇ ਉੱਤੇ। ਇਹਦੇ ਵਿੱਚ ਬਹੁਤ ਤਰ੍ਹਾਂ ਦੀ ਕੁਆਲਿਟੀ, ਹਰ ਤਰ੍ਹਾਂ ਦੀ ਕੁਆਲਿਟੀ ਦੇ ਗੱਦੇ ਦੇ ਚਾੜ ਦਿੱਤੀ ਆ, ਪਰ ਇੱਥੇ ਗੱਦੇ ਨੂੰ ਕੁਝ ਨਹੀਂ ਹੋਇਆ। ਲਓ ਜੀ, ਪੂਰੀ ਕ੍ਰੇਨ ਖੜ ਗਈ ਆ, ਪੂਰੀ ਕ੍ਰੇਨ ਖੜ ਗਈ ਆ। ਮੋਹਰੋਂ ਵੀ ਦੇਖ ਲਓ, ਪਿੱਛੋਂ ਵੀ ਦੇਖ ਲਿਓ, ਕਹਿੰਦੇ ਗੱਦਿਆਂ ਨੂੰ ਨਹੀਂ ਹੋਇਆ ਕੁਛ। ਬਾਊ ਜੀ ਕਮਾਲ ਕਰਤੀ ਆ, ਮੈਂ ਦੇਖ ਰਿਹਾ ਇਹਦੇ ਵਿੱਚ ਤਾਂ ਇੱਕ ਕੋਈ ਸੁਰਾਖ ਵੀ ਨਹੀਂ ਹੋਇਆ, ਗੱਦਾ ਪਾਟਣ ਦਾ ਕੀ ਗੱਲ ਸੀ?
ਦੱਸੋ ਜੀ, ਮੈਂ ਕਿਹਾ ਤੁਹਾਨੂੰ ਮੈਂ ਚੈਲੰਜ, ਦੇਖੋ ਜੀ, ਜਿੰਨੀ ਵੀਡੀਓ ਅੱਜ ਤੱਕ ਅਸੀਂ ਕਢਵਾਈ ਹੈ, ਕੁਆਲਿਟੀ ਨਹੀਂ ਅਸੀਂ ਘਟਾਈ, ਬਲਕਿ ਹੋਰ ਮੇਨਟੇਨ ਤੋਂ ਮੇਨਟੇਨ ਕੀਤੀ ਹੈ।
ਸੋ ਮੈਨੂੰ ਦੱਸੋ ਸਹੀ, ਇਹਦੇ ਵਿੱਚ ਪਾਇਆ ਕੀ ਆ? ਐਡੀ ਹੈਵੀ ਕ੍ਰੇਨ ਵੀ ਲੰਘਾ ਦਿੱਤੀ ਗੱਦਿਆਂ ਦੇ, ਗੱਦਿਆਂ ਉੱਤੇ ਤਾਂ ਕਹਿੰਦੇ ਕਿ ਛੋਟੀ ਜਿਹੀ ਮਰੂਤੀ ਗੱਡੀ ਦਾ ਤਾਂ ਪਾੜ ਜਾਣੇ, ਕਰੇਨਾਂ ਵੀ ਨਹੀਂ ਪਾਟੇ।
ਪਿਓਰ ਪਿਓਰ ਮਟੀਰੀਅਲ ਹੈ ਜੀ। ਅਸੀਂ ਇੱਕ ਇੱਕ ਪੂਰਾ ਟੈਸਟ ਕਰਕੇ ਮਟੀਰੀਅਲ ਫੈਕਟਰੀਆਂ ਤੋਂ ਪਿਓਰ ਮਟੀਰੀਅਲ ਫੈਕਟਰੀ 'ਚ ਮੰਗਵਾਈਦਾ, ਨਹੀਂ ਤਾਂ ਨਹੀਂ।
ਇਹਦੇ ਗੱਦੇ ਮਹਿੰਗੇ ਬੜੇ ਹੁਣ ਤੁਸੀਂ ਕਹਿਣਾ ਲੈ ਜਾਓ 35,000 ਦੀ ਜੋੜੀ, ਲੈ ਜਾਓ 40,000 ਦੀ ਜੋੜੀ।
35-40 ਛੱਡੋ ਜੀ, ਜਦੋਂ ਗਾਹਕ ਆਏਗਾ Saanjh TV ਤੋਂ ਬਹੁਤ ਸਸਤਾ, ਅੱਧੇ ਭਾਅ ਤੋਂ ਵੀ ਥੱਲੇ ਮਿਲਣਗੇ।
ਅੱਛਾ, ਰੇਟ ਵੀ ਸਸਤੇ ਹੈਗੇ ਆ।
ਬਿਲਕੁਲ 100% ਜੀ।
ਸਰ ਇਹ ਤਾਂ ਆਪਾਂ ਚੈੱਕ ਕਰ ਲੈਣਾ, 15,000 ਕਿਲੋ ਦੀ ਕ੍ਰੇਨ ਚਾਰਜ ਦੀ, ਗੱਦੇ ਨੂੰ ਹੋਇਆ ਕੁਛ ਨਹੀਂ। ਕੁਆਲਿਟੀ ਤੇ ਇਹਦੀ ਬਹੁਤ ਸੁਪਰ ਹੈਗੀ ਆ।
ਜੀ।
ਜੇ ਗੱਦੇ ਦੀ ਸਟਰੈਂਥ ਦੀ ਗੱਲ ਕਰ ਲਈ, ਉਹ ਵੀ ਦੱਸੋ ਨਾ ਕਿੱਦਾਂ ਦੀ ਆ।
ਸਰ, ਕੁਆਲਿਟੀ ਕ੍ਰੇਨ ਨਾਲ ਤਾਂ ਚੈੱਕ ਕਰ ਲਈ, ਹੁਣ ਤੁਹਾਨੂੰ ਇੱਕ ਰਾਜ਼ ਦੀ ਚੀਜ਼ ਹੋਰ ਦੱਸਦਾ, ਬੜੀ ਅਨੋਖੀ ਚੀਜ਼ ਹੈ ਜਿਹੜੀ ਆਮ ਕਸਟਮਰ ਨੂੰ ਨਹੀਂ ਪਤਾ। ਫੋਰ ਐਗਜ਼ਾਮਪਲ, ਜਿੱਦਾਂ ਹੁਣ ਆਹ ਗੱਦਾ ਹੈ, ਇਹ ਅਸੀਂ ਲੇਟੈਕਸ ਮੈਟਰਸ ਕਹਿੰਦੇ ਇਹਨੂੰ, Latex quality.
ਜੀ।
ਹੁਣ ਦੇਖੋ, ਅਸੀਂ ਇਹਦੇ ਉੱਤੇ ਅੰਡਾ ਸਿੱਟਿਆ, ਆਹ ਅੰਡਾ ਸਿੱਟਿਆ, ਇਹਦੀ ਜੰਪਿੰਗ ਦੇਖੋ ਕਿੱਦਾਂ ਦੀ ਹੈ।
ਹੂੰ ਹੂੰ
ਇਹਦੀ ਨਾ ਵਿੱਚ ਸਟਰੈਂਥ ਬੋਲਦੀ ਹੈ ਕਿ ਇਹ ਨਹੀਂ ਕਿਹਦੀ ਕਿੰਨੀ ਰੈਜ਼ਿਸਟਿੰਗ ਹੈ ਇਹਦੀ। ਇਸ ਤੋਂ ਇਲਾਵਾ ਹੁਣ ਦੇਖੋ, ਇੱਥੋਂ ਸੈਕਿੰਡ ਕੁਆਲਿਟੀ ਇਹ ਆ ਗਈ।
ਜੀ
ਹੁਣ ਅਸੀਂ ਇਹ ਸੈਕਿੰਡ ਕੁਆਲਿਟੀ ਦੇ ਉੱਤੇ ਸਿੱਟੀ, ਆਹ ਦੇਖੋ ਇਹਦੀ ਪਾਵਰ ਕਿੰਨੀ ਘਟ ਗਈ।
ਜੀ ਜੀ
ਚੀਜ਼ ਉਹੀ ਹੈ, ਪਾਵਰ ਘਟ ਗਈ ਇਹਦੀ।
ਜੀ
ਇਸ ਤੋਂ ਇਲਾਵਾ ਹੁਣ ਫਿਰ ਅੱਗੇ ਆਓ, ਇੱਕ ਚੀਜ਼ ਹੋਰ ਦਿਖਾਣਾ। ਹੁਣ ਦੇਖੋ, ਇਹਦੀ ਪਾਵਰ ਕੁਆਲਿਟੀ ਅਲੱਗ ਹੈ, ਆਹ ਚੀਜ਼ ਸਿੱਟੀ, ਇਹਦੀ ਪਾਵਰ ਕੁਆਲਿਟੀ ਅਲੱਗ ਹੈ। ਇਹ ਜਿਹੜੀ ਛੋਟੀ ਛੋਟੀ ਬਰੀਕੀ ਚੀਜ਼ਾਂ ਹੁੰਦੀਆਂ, ਇਹ ਕਸਟਮਰਸ ਨੂੰ ਆਮ ਨਹੀਂ ਪਤਾ ਲੱਗਦੀਆਂ।
ਜੀ।
ਇੱਕ ਇਸ ਤੋਂ ਇਲਾਵਾ ਆਹ ਦੇਖੋ, ਇੱਕ ਅਸੀਂ ਆਹ ਰੱਖ ਲਿਆ ਗੱਦਾ।
ਹੂੰ
ਹੁਣ ਇਹਦੀ ਦੇਖੋ, ਇਹਦੀ ਪਾਵਰ ਦੇਖੋ ਕਿੱਦਾਂ ਦੀ ਹੈ।
ਜੀ।
ਇਹ ਚੀਜ਼ ਹੀ ਅਲੱਗ ਹੈ।
ਇਹਦਾ ਜਿੱਥੇ ਆਂਡਾ ਡਿੱਗਦਾ ਉੱਥੇ ਹੀ ਬੈਠ ਜਾਂਦਾ।
ਉੱਥੇ ਜਾ ਕੇ ਇਹ ਬੈਠਦਾ ਨਹੀਂ ਹੈ ਜੀ। ਜਿਨ੍ਹਾਂ ਨੂੰ ਨਰਵਸ ਦੀ ਪ੍ਰੋਬਲਮ ਹੈ, ਨਾੜੀਆਂ ਦੀ, ਜਾਂ ਜਿਹਨੂੰ ਸੌਫਟ ਗੱਦੇ ਚਾਹੀਦੇ ਹੈ, ਇਹ ਉਹਨਾਂ ਲਈ ਚੀਜ਼ ਬਣੀ ਹੋਈ ਹੈ। ਆਹ ਦੇਖੋ, ਤੁਸੀਂ ਹੱਥ ਰੱਖਿਆ, ਆਹ ਦੇਖੋ ਹੱਥ ਦਾ ਡਿਜ਼ਾਈਨ ਬਣ ਗਿਆ ਇਹਦੇ ਉੱਪਰ।
ਜੀ ਜੀ।
ਇਹਨੂੰ ਅਸੀਂ ਪਿਓਰ ਲੇਟੈਕਸ ਕਹਿੰਦੇ ਹਾਂ।
ਅਸੀਂ ਮੈਮਰੀ ਇਹਨੂੰ ਵੀ ਕਹਿਤੀ, ਮੈਮਰੀ ਅਸੀਂ ਉਹਨੂੰ ਵੀ ਕਹਿਤੀ, ਪਰ ਅਸਲੀ ਟੈਸਟ ਇਦਾਂ ਪਤਾ ਲੱਗਦੇ ਨੇ। ਲੇਟੈਕਸ ਅਸੀਂ ਇਹਨੂੰ ਵੀ ਕਹਿਤੀ, ਲੇਟੈਕਸ ਅਸੀਂ ਇਹਨੂੰ ਵੀ ਕਹਿਤੀ, ਹੈ ਦੋਨੋਂ ਹੀ ਲੇਟੈਕਸ, ਲੇਕਿਨ ਦੋਨਾਂ ਦੀ ਸਟਰੈਂਥ ਤੇ ਕਿੰਨਾ ਫਰਕ ਹੈ, ਪਿਓਰ ਲੇਟੈਕਸ ਦੇ ਉੱਤੇ ਕਦੀ ਵੀ ਚੀਜ਼ ਉਛਲਦੀ ਨਹੀਂ ਔਰ ਹਮੇਸ਼ਾ ਉਹਦੇ ਉੱਤੇ ਫਿੰਗਰਪ੍ਰਿੰਟਸ ਛਪ ਜਾਂਦੇ ਹੈ।
ਡਿਫਰੈਂਸ ਆ।
ਔਰ ਜਿਹੜੀ ਨਕਲੀ ਲੇਟੈਕਸ ਹੁੰਦੀ ਹੈ, ਉਹਦੇ 'ਚ ਚੀਜ਼ ਉਛਲ ਜਾਂਦੀ ਹੈ, ਪਰ ਆਹ ਦੇਖੋ, ਹੈ ਸੌਫਟ ਇਹ ਵੀ, ਪਰ ਇਹ 'ਚ ਫਿੰਗਰਪ੍ਰਿੰਟਸ ਨਹੀਂ ਛਪਦੇ।
ਜੀ ਜੀ। ਸੋ ਇਦਾਂ ਦੀਆਂ ਤੁਹਾਨੂੰ ਕੁਆਲਿਟੀ, ਇਦਾਂ ਦੀ ਕਲੀਅਰਟੀ ਤੁਹਾਨੂੰ ਕਿਸੇ ਵੀ ਫੈਕਟਰੀ ਨੇ ਨਹੀਂ ਦੇਣੀ, ਕਿਸੇ ਗੱਦਾ ਨੇ ਜੋ ਤੁਹਾਨੂੰ।
ਔਰ ਮਾਰਕੀਟ ਦੇ ਵਿੱਚ ਇੱਕ ਚੀਜ਼ ਹੋਰ ਹੈ, ਦਿਖਾਣਗੇ ਇਹ ਦੇਣਗੇ ਉਹ, ਦਿਖਾਣਗੇ ਇਹ ਦੇਣਗੇ ਹੋਰ, ਕਿਉਂਕਿ ਰੇਟਾਂ ਦਾ ਬਹੁਤ ਫਰਕ ਹੈ, ਅੱਧੋ ਅੱਧ ਰੇਟਾਂ ਦਾ ਫਰਕ ਹੈ।
ਹੂੰ
ਇੱਕ ਚੀਜ਼ ਹੋਰ ਦੇਖੋ ਜੀ, ਇਹਨੂੰ ਅਸੀਂ ਕਹਿੰਦੇ ਪਿਓਰ ਮਟੀਰੀਅਲ।
ਹੂੰ
ਇਹ ਅਸੀਂ ਪਿਓਰ ਮਟੀਰੀਅਲ ਯੂਜ਼ ਕੀਤਾ ਹੋਇਆ ਹੈ। ਇਹ ਪਿਓਰ ਬੌਂਡਡ ਹੈ, ਇਹ ਬੌਂਡਡ ਮਿਕਸ ਬੌਂਡਡ ਆਂਦੀ ਹੈ।
ਜੀ।
ਅੱਧੋ ਅੱਧ ਰੇਟਸ ਦਾ ਫਰਕ ਹੈ। ਇਹ ਮਾਰਕੀਟ ਦੇ ਵਿੱਚ ਬਹੁਤ ਫਰਕ ਆਉਂਦੇ ਸਰ।
ਸੋ ਇਹਦੇ ਵਿੱਚ ਵੀ ਫਰਕ ਹੈਗਾ ਆ।
ਹੁਣ ਅਸੀਂ ਕਹਿੰਦੇ ਪਿਓਰ ਮਟੀਰੀਅਲ, ਪਿਓਰ ਮਟੀਰੀਅਲ ਦੇ ਵਿੱਚ ਕੀ ਹੁੰਦਾ ਹੈ? ਪੂਰੀ ਫੋਮਸ ਨਜ਼ਰ ਆਉਂਦੀ ਹੈ, ਪੂਰੀ ਫੋਮ ਔਰ ਮਟੀਰੀਅਲ ਕੁਆਲਿਟੀ ਸਾਰੇ ਦਾ ਸਾਰਾ ਨਜ਼ਰ ਆਉਂਦਾ ਇਹਦੇ 'ਚ।
ਹੂੰ ਜੀ।
ਇਹਨੂੰ ਅਸੀਂ ਪਿਓਰ ਕਹਿੰਦੇ ਹਾਂ। ਇਸ ਤੋਂ ਇਲਾਵਾ ਹੋਰ ਦਿਖਾਣਾ ਮਟੀਰੀਅਲ ਕੀ ਕੀ ਕਿੱਦਾਂ ਕਿੱਦਾਂ ਪਾਉਂਦੇ ਆ।
ਸਰ, ਮੈਨੂੰ ਆਹ ਦੱਸੋ, ਜਿਹੜੇ ਗੱਦੇ ਬਣ ਰਹੇ ਆ ਇਹ ਕਿੱਦਾਂ ਬਣਾਉਂਦੇ ਹੋ, ਇਹ ਚ ਕੀ ਕੀ
ਇਹ ਸਭ ਤੋਂ ਨਾਰਮਲ ਰੇਂਜ ਹੈ ਸਾਡੀ, 1850 ਰੁਪਏ ਦਾ ਜੋੜਾ ਵੇਚਦੇ ਹਾਂ।
ਨਹੀਂ, 1850 ਰੁਪਏ ਬਸ ਤੁਸੀਂ ਇੱਦਾਂ ਦੇ ਦਿੰਦੇ ਹੋ?
ਉਹ ਨਹੀਂ ਨਹੀਂ ਸਰ, ਇਦਾਂ ਨਹੀਂ। ਆਹ ਦੇਖੋ, ਆਹ ਦੇਖੋ, ਇਦਾਂ ਪੂਰਾ ਤਿਆਰ ਕਰਕੇ ਦੇਈਦਾ ਹੈ, ਪੂਰਾ ਪ੍ਰੋਪਰ ਸਟਿਚਿੰਗ ਕਰਕੇ ਚੀਜ਼ ਬਣਾ ਕੇ ਦਿੰਦੇ ਆ ਮਾਰਕੀਟ।
ਸਰ ਤੁਸੀਂ ਜ਼ਿੰਮੇਵਾਰੀ ਨਾਲ ਬੋਲੋ, ਬਹੁਤ ਸਾਰੇ ਲੋਕ ਦੇਖਦੇ ਆ, ਤੁਸੀਂ 1850 ਰੁਪਏ ਜੋੜੀ ਕਹਿ ਰਹੇ ਹੋ ਗੱਦਿਆਂ ਦੀ?
ਹਾਂ, ਜੋੜੀ ਪੂਰੀ 1850 ਦੀ ਲੈ ਲਓ।
ਇਹ ਦੇ ਦੋਗੇ ਸਰ? ਨਹੀਂ ਤੁਸੀਂ 1850 ਦੀ ਜੋੜੀ?
100% ਜੀ, ਜ਼ਿੰਮੇਵਾਰੀ ਨਾਲ ਚੈਨਲ ਤੇ ਬੋਲ ਰਹੇ ਹਾਂ।
ਦੇਖੋ, ਬਾਜ਼ਾਰ 'ਚ 4000 ਤੋਂ ਘੱਟ ਕਿਸੇ ਨੇ ਜੋੜੀ ਨਹੀਂ ਦੇਣੀ ਤੁਹਾਨੂੰ। ਫੈਕਟਰੀ ਦੇ ਵਿੱਚ ਸਿਰਫ 1850, 1850 ਰੁਪਏ ਦੀ ਗੱਦਿਆਂ ਦੀ ਜੋੜੀ ਫੁੱਲੀ ਪੈਕ ਕਰਕੇ ਦੇ ਦੇਣੀ ਆ।
ਸਰ, 1850 ਦੀ ਲੈ ਲਓ, 2400 ਦੀ ਲੈ ਲਓ, 2800 ਦੀ ਲੈ ਲਓ, 3600 ਦੀ ਲੈ ਲਓ, ਉਸ ਤੋਂ ਬਾਅਦ ਅੱਗੇ 5200 ਦੀ ਲੈ ਲਓ, 4600 ਦੀ ਲੈ ਲਓ। ਹਰੇਕ ਬਹੁਤ ਤਰ੍ਹਾਂ ਦੇ ਬਣਦੇ ਆ ਗੱਦੇ, ਬਹੁਤ ਸਾਈਜ਼ਾਂ ਦੇ ਬਣਦੇ ਆ।
ਸੋ ਮੁੱਕ ਦੀ ਗੱਲ ਇਹ ਆ, ਜਿਹੜੇ ਬਾਜ਼ਾਰ 'ਚ 10-10 ਹਜ਼ਾਰ ਦੇ ਆ, ਇੱਥੇ 4600 ਰੁਪਏ ਦੇ ਵਿੱਚ, ਜਿਹੜੇ 8-8 ਹਜ਼ਾਰ ਦੇ ਆ, ਇੱਥੇ 35-3500, 38-3800 ਦੇ ਵਿੱਚ। ਸਰ, ਜਿਹੜੇ ਹੋਟਲਾਂ ਦੇ ਵਿੱਚ ਹੁੰਦੇ ਲਗਜ਼ਰੀ, ਮੋਟਾਈ ਵੀ ਕਾਫੀ ਹੁੰਦੀ ਆ, ਪੋਲੇ ਵੀ ਕਾਫੀ ਹੁੰਦੇ ਆ, ਉਹ ਵੀ ਆਪਣੇ ਕੋਲ ਹੈਗੀ ਵੈਰਾਈਟੀ, ਲਗਜ਼ਰੀ ਵੈਰਾਈਟੀ?
ਸਰ ਬਿਲਕੁਲ, ਕਿਉਂ ਨਹੀਂ ਬਣਦੀਆਂ ਲਗਜ਼ਰੀਆਂ? ਜਿੱਦਾਂ ਹੁਣ ਮੈਂ ਤੁਹਾਨੂੰ ਬਾਹਰ ਇੱਕ ਪਿਓਰ ਦਿਖਾਇਆ ਮਟੀਰੀਅਲ, ਹੁਣ ਆਹ ਗੱਦੇ ਤੇ ਬੈਠ ਕੇ ਦੇਖੋ।
ਜੀ ਜੀ
ਇਹ ਕੋਈ ਵੀ ਬ੍ਰਾਂਡ ਦਾ ਗੱਦਾ ਲੈ ਲਓ ਜੀ, ਕੋਈ ਵੀ ਬ੍ਰਾਂਡ ਦਾ ਸਰ, ਘੱਟ ਤੋਂ ਘੱਟ ਨਹੀਂ ਤਾਂ 50-55 ਹਜ਼ਾਰ ਤੋਂ ਥੱਲੇ ਕੋਈ ਫੈਕਟਰੀ ਨਹੀਂ ਵੇਚਦੀ।
ਜੀ, ਬਿਲਕੁਲ
ਔਰ ਇਹ ਪਿਓਰ ਮਟੀਰੀਅਲ ਦਾ ਬਣਿਆ, ਅੱਧੇ ਤੋਂ ਵੀ ਰੇਟ ਥੱਲੇ ਦਾ ਵੇਚਦੇ ਹਾਂ ਅਸੀਂ ਇੱਥੇ ਬਣਾ ਕੇ, ਉਹ ਵੀ ਗਾਹਕ ਦੇ ਸਾਹਮਣੇ।
ਜੀ। ਨਹੀਂ, ਮਤਲਬ ਜਿਹੜਾ 60-65 ਹਜ਼ਾਰ ਦਾ ਤੁਸੀਂ 25-30 ਹਜ਼ਾਰ ਦੇ ਦਿੰਦੇ ਹੋ ਜੀ?
25 30 24 25 ਹਜ਼ਾਰ ਚ ਵੇਚ ਦਿੰਦੇ ਜੀ। ਆਹ ਦੇਖੋ ਚੀਜ਼ ਦੇਖੋ, ਕੁਆਲਿਟੀਆਂ ਦੇਖੋ।
ਜੀ। ਅੱਛਾ, ਇਹ ਕਿੰਨੇ ਇੰਚ ਦਾ ਜੀ ਇਹ?
ਇਹ 8-9 ਇੰਚ ਦਾ ਗੱਦਾ ਹੈ ਜੀ।
ਸੋ ਤੁਸੀਂ ਇਹ ਚੈੱਕ ਕਰ ਲਓ, ਜਿਹੜੇ ਆਨਲਾਈਨ ਵੀ ਤੁਸੀਂ ਲੈਂਦੇ ਹੋ, ਮਤਲਬ ਜਿਹੜਾ 50-60 ਹਜ਼ਾਰ ਦਾ ਇੱਥੇ ਤੁਹਾਨੂੰ ਅੱਧੇ ਰੇਟਾਂ ਤੋਂ ਵੀ ਘੱਟ ਮਿਲ ਜਾਣਾ ਜੀ।
ਇਹ ਤੇ ਬੈਠ ਕੇ ਦੇਖੋ ਇੱਕ ਵਾਰੀ ਤੱਕੜ ਸਾਹਿਬ, ਕੀ ਚੀਜ਼ ਹੈ, ਰੂਹ ਰੂਹ ਜਿੱਦਾਂ ਐ ਗੁਲਗੁਲਾ ਗੱਦਾ।
ਸੋ ਕਾਫੀ ਇਹਦੇ ਵਿੱਚ ਜੀ। ਸੋ ਚਾਹੇ ਤੁਸੀਂ 1850 ਵਾਲਾ ਗੱਦਾ ਲੈਣਾ, ਚਾਹੇ ਤੁਸੀਂ ਜਿਹੜਾ ਬਾਜ਼ਾਰ 'ਚ 70-80 ਹਜ਼ਾਰ ਦਾ ਮਿਲਦਾ, ਉਹ ਵੀ ਉੱਦਾਂ ਦੀ ਕੁਆਲਿਟੀ ਤੁਹਾਨੂੰ ਅੱਧੇ ਰੇਟਾਂ 'ਚ ਮਿਲ ਜਾਣੀ। ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੱਦਾਂ ਦੀ ਵੈਰਾਈਟੀ ਚਾਹੀਦੀ ਗੱਦਿਆਂ ਦੀ, ਤੁਹਾਨੂੰ ਇੱਥੋਂ ਮਿਲ ਜਾਣੀ ਹੈ। ਫੈਕਟਰੀ ਆ, ਡਾਇਰੈਕਟ ਫੈਕਟਰੀ ਦੇ ਵਿੱਚ ਬਣਦੇ ਗੱਦੇ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਹੁਣ ਉੱਥੋਂ ਡਾਇਰੈਕਟ ਗੱਦੇ ਬਣਦੇ ਆ, ਤੁਹਾਡੇ ਘਰ ਤੱਕ ਜਾਂਦੇ ਆ ਤੇ ਬਹੁਤ ਸਸਤੇ ਰੇਟਾਂ ਦੇ ਦਿੱਤੇ ਜਾਂਦੇ ਆ।
ਜਿੱਦਾਂ ਅਸੀਂ ਸੌਫਟੀ ਗੱਦਾ ਦੇਖਿਆ, ਬਹੁਤ ਸੌਫਟ ਹੈ। ਹੁਣ ਜਿੱਦਾਂ ਕੋਈ ਕਸਟਮਰ ਚਾਹੇ, ਆਹ ਦੇਖੋ ਇੱਧਰ ਮਸ਼ੀਨ ਤੇ ਆਪਣੇ ਸਾਹਮਣੇ ਬਣਵਾ ਲਓ। ਜਿੱਦਾਂ ਬਾਹਰ ਤੁਹਾਨੂੰ ਮੈਂ 1850 ਰੁਪਏ ਦਾ ਗੱਦਾ ਦਿਖਾਇਆ, ਆਹ ਦੇਖੋ ਇੱਦਾਂ ਸਟਿਚ ਹੋ ਕੇ ਤਿਆਰ ਹੋ ਰਿਹਾ।
ਜੀ।
ਇਹ ਸਟਿਚਿੰਗ ਹੋ ਜਾਏਗਾ। ਸਟਿਚਿੰਗ ਹੋਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਅਸੀਂ ਇੱਥੇ ਇਹਨੂੰ ਪਲਾਸਟਿਕ ਲੈਮੀਨੇਸ਼ਨਸ ਜਿੱਦਾਂ ਉੱਪਰ, ਤਾਂ ਕਿ ਕੱਪੜਾ ਗੰਦਾ ਨਾ ਹੋਏ, ਇਸ ਕਰਕੇ ਇਹਦੇ ਉੱਤੇ ਪਲਾਸਟਿਕ ਵਗੈਰਾ ਚੜਾ ਦਿੰਦੇ ਆ ਔਰ ਗੱਦਾ ਪੂਰਾ ਤਿਆਰ ਹੋ ਜਾਂਦਾ।
ਜੀ। ਸੋ ਡਾਇਰੈਕਟ ਫੈਕਟਰੀ ਦੇ ਵਿੱਚ ਅਸੀਂ ਆਏ ਆ, ਜਿੱਥੇ ਗੱਦੇ ਬਣਦੇ ਤੁਹਾਨੂੰ ਦਿਖਾ ਰਹੇ ਆ। ਉਧਰ ਗੱਦੇ ਬਣ ਰਹੇ ਆ, ਕਟਿੰਗ ਹੋ ਰਹੀ ਆ, ਪੈਕਿੰਗ ਹੋ ਰਹੀ ਆ। 1850 ਰੁਪਏ ਤੋਂ ਗੱਦਿਆਂ ਦੀ ਜੋੜੀ ਸਾਡੇ ਕੋਲ ਸ਼ੁਰੂ ਆ। ਉਦੋਂ ਉੱਪਰਲੀ ਰੇਂਜ ਤੁਸੀਂ 10,000, 12,000, 20,000 ਜਿੱਦਾਂ ਦੀ ਰੇਂਜ ਲੈਣੀ ਗੱਦਿਆਂ ਦੀ ਇੱਥੋਂ ਲੈ ਕੇ ਜਾ ਸਕਦੇ ਆ। ਚਾਹੇ ਤੁਸੀਂ ਹੋਲਸੇਲਰ ਹੋ, ਦੁਕਾਨਦਾਰ ਹੋ, ਤੁਹਾਡੇ ਵੀ ਬਹੁਤ ਵੱਡੇ ਫਾਇਦੇ ਹੋ ਜਾਣੇ ਆ। ਸਰ, ਬੈੱਡ, ਸੋਫੇ, ਮੈਂ ਕਹਿੰਦਾ ਉਹ ਵੀ ਮੈਨੂੰ ਜ਼ਰੂਰ ਦੱਸੋ, ਉਹ 'ਚ ਫਾਇਦੇ ਕੀ ਕਰ ਰਹੇ ਹੋ ਫਰਨੀਚਰ 'ਚ?
ਜੀ ਸਰ, ਉਹ 'ਚ ਵੀ ਬਹੁਤ ਫਾਇਦੇ ਹੈਗੇ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਜੀ।
ਬਾਜ਼ਾਰ 'ਚ ਜਾਂਦੇ ਆ, ਜੇ ਇਦਾਂ ਦਾ ਲਾਈਟਾਂ ਸ਼ਰਟਾਂ ਵਾਲਾ ਬੈੱਡ ਲੈਣਾ ਤਾਂ 22,000, 23,000 ਇਹ ਪ੍ਰਾਈਸ ਚੱਲਦਾ। ਆਪਣਾ ਰੇਟ ਜ਼ਰੂਰ ਦੱਸੋ ਇਹਦਾ ਕੀ ਆ।
ਸਰ, ਇਹ ਬੈੱਡ ਨਾ ਜਿਹੜਾ ਵੀ Saanjh TV ਦੇਖ ਕੇ ਆਏਗਾ, ਸ਼ੇਅਰ ਕਰਕੇ ਆਏਗਾ, 12,000 ਰੁਪਏ ਦਾ ਬੈੱਡ ਦੇਵਾਂਗੇ।
12,000 ਰੁਪਏ ਦਾ ਬੈੱਡ ਦੇ ਦੂੰਗੇ।
ਬੈੱਡ 12,000 ਦਾ, ਗੱਦੇ ਅਲੱਗ ਨੇ ਔਰ ਬਿਲਕੁਲ ਪਲਾਈ ਦਾ ਬਣਿਆ, 5 ਸਾਲ ਦੀ ਗਾਰੰਟੀ ਵਾਲਾ ਬੈੱਡ ਹੈ।
ਲਓ, ਆਹ ਤਾਂ ਬਹੁਤ ਵੱਡਾ ਫਾਇਦਾ, ਜਿਹੜਾ ਬਾਜ਼ਾਰ 'ਚ 20,000, 22,000 ਰੁਪਏ ਦਾ ਬੈੱਡ ਆ, ਇੱਥੋਂ 12,000 ਰੁਪਏ 'ਚ ਲੈ ਜਾਓ ਬੈੱਡ। ਆ ਵੀ 12,000 'ਚ ਲੈ ਜਾਓ, ਇਹ ਵੀ 12,000 'ਚ ਲੈ ਜਾਓ। ਇੱਧਰ ਦੇਖੋ, ਇਹ ਵੀ ਤੁਸੀਂ 12,000 'ਚ ਲੈ ਜਾਓ। ਸਰ, ਆਹ ਵੀ ਦੱਸੋ ਜਿਹੜੇ ਥੋੜ੍ਹੇ ਜਿਹੇ ਬੜੇ।
ਸਰ, ਇਹ ਅਲੱਗ-ਅਲੱਗ ਦੇ ਹਿਸਾਬ ਨਾਲ ਹੈ, 15,000 ਦਾ ਬੈੱਡ ਹੈ। ਇਸ ਤੋਂ ਇਲਾਵਾ ਕੋਈ ਕਹਿੰਦਾ ਬਕਸੇ ਸਾਨੂੰ ਵੱਡੇ ਚਾਹੀਦੇ ਆ, ਉਹਦਾ ਫਿਰ ਡਿਫਰੈਂਸ ਲੈ ਲੈਂਦੇ ਆ। ਕੋਈ ਕਿਸੇ ਨੂੰ ਬਕਸੇ ਛੋਟੇ ਚਾਹੀਦੇ ਆ, ਮਤਲਬ 15, 16, 17 ਇਦਾਂ ਵਿੱਚ ਵਿੱਚ ਰੇਂਜ ਹੈਗੀ ਹੈ।
12,000 ਦਾ ਬੈੱਡ, 14,000 ਦਾ ਬੈੱਡ, 15,000 ਦਾ ਬੈੱਡ, 16,000 ਦਾ ਬੈੱਡ। ਉਸ ਦੇ ਨਾਲ ਨਾਲ ਦੇਖੋ ਤੁਸੀਂ ਦੀਵਾਨ ਲੈਣੇ ਆ, ਘਰਾਂ ਦੇ ਵਿੱਚ ਹੁੰਦਾ ਬਈ ਬੈੱਡ ਤਾਂ ਹੈਗਾ ਵੀ ਅਸੀਂ ਬਰਾਂਡੇ ਦੇ ਵਿੱਚ, ਲੌਬੀ ਦੇ ਵਿੱਚ ਦੀਵਾਨ ਰੱਖਣੇ। ਇਹਦੇ ਵਿੱਚ ਵੀ ਦੇਖੋ ਸਾਈਜ਼ ਤੁਸੀਂ ਆਪਣੇ ਹਿਸਾਬ ਦਾ ਲੈ ਸਕਦੇ, ਜਿੱਦਾਂ ਦਾ ਸਾਈਜ਼ ਤੁਹਾਨੂੰ ਚੌੜਾਈ ਦੇ ਵਿੱਚ ਚਾਹੀਦਾ। ਆ ਦੇਖੋ ਦੀਵਾਨ ਵੀ ਤੁਹਾਨੂੰ ਛੋਟੇ ਬੈੱਡ ਵੀ ਇੱਥੋਂ ਮਿਲ ਜਾਂਦੇ ਆ। ਚਲੋ ਜੀ, ਇੱਕ ਹੋਰ ਬਹੁਤ ਵੱਡਾ ਫਾਇਦਾ ਕਰ ਦਿੰਦੇ ਆ। ਆਹ 7 ਸੀਟਰ ਸੋਫਾ ਤੁਸੀਂ ਚੈੱਕ ਕਰ ਲਓ, ਬਾਜ਼ਾਰ ਦੇ ਵਿੱਚ 35,000 ਰੁਪਈਆ, ਇੱਥੇ ਤੁਹਾਨੂੰ ਸਿਰਫ 18,500 ਰੁਪਏ ਦੇ ਵਿੱਚ ਮਿਲ ਜਾਣਾ। 7 ਸੀਟਰ ਸੋਫਾ, ਹਾਈ ਕੁਆਲਿਟੀ, ਵਧੀਆ ਕੱਪੜਾ ਲਾ ਕੇ 18,500 ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਸਰ, ਇਸ ਤੋਂ ਇਲਾਵਾ ਹੋਰ ਵੀ ਰੇਂਜ ਹੈਗੀ ਸੋਫੇ ਦੇ ਵਿੱਚ?
ਸਰ, 18,500 ਹੈ। ਇਸ ਤੋਂ ਅਗਰ ਕੋਈ ਅੱਛੀ ਕੁਆਲਿਟੀ ਚਾਹੁੰਦਾ, 23,500 ਦਾ ਸੋਫਾ ਹੈ, 18,500 ਦਾ ਸੋਫਾ ਹੈ, ਬਹੁਤ ਤਰ੍ਹਾਂ ਦੀ ਇੱਦਾਂ ਵੈਰਾਈਟੀਆਂ ਬਣਦੀਆਂ ਨੇ।
ਸੋ ਤੁਸੀਂ ਛੋਟੀਆਂ ਅਲਮਾਰੀਆਂ ਲੈਣੀਆਂ, ਉਹ ਵੀ ਤੁਹਾਨੂੰ ਮਿਲ ਜਾਣੀਆਂ, ਸ਼ੂ ਰੈਕ ਵੀ ਮਿਲ ਜਾਣੇ ਆ, ਡਾਈਨਿੰਗ ਟੇਬਲ ਵੀ ਮਿਲ ਜਾਣੇ ਆ, ਲਗਜ਼ਰੀ ਬੈੱਡ, ਸੋਫੇ। ਆ ਦੇਖੋ ਗੱਦਿਆਂ ਦੇ ਵਿੱਚ ਤਾਂ ਬਹੁਤ ਸਾਰੀ ਵੈਰਾਈਟੀ ਆ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਫੈਕਟਰੀ ਦੇ ਵਿੱਚ ਮਿਲ ਜਾਣੀ। ਅਸੀਂ ਫੈਕਟਰੀ ਦੇ ਵਿੱਚ ਖੜੇ ਆ। ਫੈਕਟਰੀ 'ਚ ਖੜ੍ਹਨ ਦਾ ਮਤਲਬ ਸਾਡੀ ਕੁਆਲਿਟੀ ਬਹੁਤ ਸੁਪਰ ਫਾਈਨ ਆ, ਰੇਟ ਸਾਡੇ ਬਹੁਤ ਘੱਟ ਹੈਗੇ ਆ। ਚਾਹੇ ਤੁਸੀਂ ਇੱਕ ਇੱਕ ਪੀਸ ਲੈ ਜਾਓ, ਚਾਹੇ ਤੁਸੀਂ 10 ਪੀਸ ਲੈ ਜਾਓ, ਹੋਲਸੇਲ ਰੇਟਾਂ ਦੇਵਾਂਗੇ। ਲਾਸਟ 'ਤੇ ਸਰ ਦੱਸ ਦਿਓ, ਕਿਸ ਨੇ EMI ਕਰਨੀ, ਕਿਸ਼ਤਾਂ ਦੇ ਕਰਨਾ, ਉਹਦਾ ਕੀ ਪ੍ਰੋਸੈਸ ਆ?
ਸਰ, ਬਜਾਜ ਫਾਈਨੈਂਸ ਤੋਂ ਸਾਡੇ ਕੋਲ ਹੈਗਾ ਜੀ ਲਾਇਸੈਂਸ, ਅਸੀਂ ਕਰਾ ਸਕਦੇ ਹਾਂ 100 ਕਿਲੋਮੀਟਰ ਦੇ ਦਾਇਰੇ ਦੇ ਵਿੱਚ। Jalandhar ਦੇ 100 ਕਿਲੋਮੀਟਰ ਦਾਇਰੇ ਤੋਂ ਕੋਈ ਵੀ ਬੰਦਾ ਆਏ, ਬਜਾਜ ਕੇਸ ਹੋ ਜਾਂਦਾ ਹੈ।
ਔਰ ਦੂਜੀ ਗੱਲ, ਕਿਸੇ ਕੋਲ EMI card ਹੈਗਾ, ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ, ਉਹ ਵੀ ਅਸੈਪਟੇਬਲ ਹੈ। ਨੈਸ਼ਨਲ ਹੋਏ, ਇੰਟਰਨੈਸ਼ਨਲ ਹੋਏ, ਸਭ ਕੁਝ ਹੋ ਜਾਂਦਾ ਜੀ, ਕੋਈ ਪ੍ਰੋਬਲਮ ਨਹੀਂ ਹੈ।
ਸੋ ਚਾਹੇ ਤੁਸੀਂ ਛੋਟੇ ਘਰਾਂ 'ਚ, ਵੱਡੇ ਘਰਾਂ 'ਚ, ਹੋਟਲਾਂ 'ਚ, ਤੁਸੀਂ ਪੀਜੀ ਦੇ ਵਿੱਚ, ਹੋਸਟਲ ਦੇ ਵਿੱਚ, ਜਿੱਥੇ ਵੀ ਫਰਨੀਚਰ ਲੈ ਕੇ ਜਾਣਾ ਲੈ ਜਾਓ, ਲੱਖਾਂ ਰੁਪਏ ਤੁਹਾਡੇ ਬਚ ਜਾਣੇ। Comfiwell Mattress Furniture Jalandhar ਆਉਣਾ ਹੈਗਾ, ਨੰਬਰ ਸਕਰੀਨ ਤੇ, ਐਡਰੈਸ ਵੀ ਹੈਗਾ। ਕੋਈ ਗੱਲ ਹੋਈ, ਸਵਾਲ ਹੋਇਆ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਇੱਕ ਚੀਜ਼ ਤੱਕੜ ਸਾਹਿਬ ਹੋਰ ਹੈ, ਫੈਕਟਰੀ ਦੇ ਨਾਤੇ ਇੱਕ ਚੀਜ਼ ਮੈਂ ਦੱਸਦਾ। ਕਈ ਕਸਟਮਰ ਸਾਡੇ ਕੋਲ ਆਉਂਦੇ ਹੈ, ਉਹ ਕਹਿੰਦੇ ਹੈ ਕਿ ਹਰ ਬੈੱਡ ਦੇ ਉੱਤੇ ਤੁਸੀਂ 500 ਜਾਂ 1000 ਕਿਉਂ ਰੇਟ ਵਧਾਉਂਦੇ ਹੈ? ਉਹਦਾ ਕਾਰਨ ਇਹ ਹੈ ਕਿ ਅਗਰ ਕਿਸੇ 'ਚ ਪਲਾਈ ਅਸੀਂ ਮੋਟੀ ਕਰਤੀ ਜਾਂ ਕਿਸੇ 'ਚ ਅਸੀਂ ਕੱਪੜਾ ਮਟੀਰੀਅਲ ਵਧਾਤਾ, ਉਹਦਾ ਅਸੀਂ ਕਸਟਮਰ ਨੂੰ ਡਿਫਰੈਂਸ ਕਰਕੇ ਦੱਸ ਦਿੰਦੇ ਹਾਂ। ਗਾਹਕ ਜਿਸ ਰੇਟ ਤੇ ਚਾਹੇ, ਉਸੇ ਰੇਟ ਤੇ ਮਿਲ ਜਾਣਾ ਉਹਨੂੰ।
ਜੀ। ਸੋ ਇਹ ਜ਼ਰੂਰ ਦੱਸ ਦਿੰਦੇ ਹਾਂ, ਇੱਥੇ ਦਾ ਬੈੱਡ ਪਿੱਛੇ ਸਿਰਫ 500 ਰੁਪਏ ਦਾ ਫਰਕ ਪੈਂਦਾ, ਪਰ ਜੇ ਤੁਸੀਂ ਹੋਰ ਸਟੋਰ ਤੇ ਜਾਓਗੇ ਬੈੱਡ ਪਿੱਛੇ 4-4 ਹਜ਼ਾਰ ਰੁਪਏ ਦਾ ਫਰਕ ਦੁਕਾਨਦਾਰ ਪਾ ਜਾਂਦਾ। ਇੱਥੇ ਉਹੀ ਚੀਜ਼ ਦੇਣੀ ਆ ਜਿੰਨੀ ਚੀਜ਼ ਦਾ ਖਰਚਾ, ਥੋੜੇ ਮਾਰਜਨ ਤੇ ਇੱਥੇ ਸਮਾਨ ਫੈਕਟਰੀ ਰੇਟ ਤੇ ਵੇਚਿਆ ਜਾਂਦਾ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv Jalandhar.